ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਰਿਸ਼ੀਕੇਸ਼ ਤੇ ਤੁਰਨ ਲੱਗੇ ਹਾਂ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹਾਂ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ 'ਚ ਥੱਲੇ ਇਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ ਜੀ।
ਪਿੰਡ ਕਿਹਨੇ ਨੂੰ ਚਾਲੇ ਪਾਤੇ ਜੀ ਰਿਸ਼ੀਕੇਸ਼ ਤੋਂ। ਮੌਸਮ ਮੀਂਹ ਵਾਲਾ ਏ, ਕਿਤੇ ਮੀਂਹ ਪੈਂਦਾ, ਕਿਤੇ ਹਟ ਜਾਂਦਾ, ਪਰ ਠੀਕ ਹੈ, ਇੰਨਾ ਜ਼ਿਆਦਾ ਮੀਂਹ ਨਹੀਂ ਹੈਗਾ। ਜੰਗਲੀ ਇਲਾਕਾ ਸਾਰਾ ਇਹ।
ਸਤਿ ਸ੍ਰੀ ਅਕਾਲ ਜੀ ਸਾਡਾ ਵਲੌਗ ਦੇਖਣ ਵਾਲੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਰਿਸ਼ੀਕੇਸ਼ ਤੋਂ ਤੁਰ ਪਏ ਜੀ, ਸਾਰਾ ਇਲਾਕਾ ਜੰਗਲੀ ਹੈ ਇਹ। ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਹਾਥੀਆਂ ਦੇ ਵੀ ਬੋਰਡ ਲੱਗੇ ਹੋਏ ਆ, ਬਾਂਦਰ ਬੇਸਾਬ ਹੈ ਜੀ ਉਰੇ, ਹਾਥੀਆਂ ਦੇ ਝੁੰਡ ਵੀ ਅੱਗੇ ਆ, ਜਾਣੀ ਕਿ ਬਹੁਤ ਸਾਵਧਾਨੀ ਵਾਲਾ ਇਲਾਕਾ ਹੈ ਇਹ, ਜਿਹੜੇ ਰਾਹਗੀਰ ਜਾਂਦੇ ਉਹਨਾਂ ਵਾਸਤੇ।
ਰੋਡ ਤਾਂ ਸਾਫ਼ ਆ, ਮਤਲਬ ਜੰਗਲੀ ਇਲਾਕਾ ਹੈ।
ਹਾਂ, ਜੰਗਲੀ ਇਲਾਕਾ ਜ਼ਿਆਦਾ, ਰਾਤ ਸਮੇਂ ਤੁਰਨ ਵਾਲਾ ਹੈ ਨਹੀਂ।
ਰਾਤ ਵਾਲਾ ਰੋਡ ਨਹੀਂ। ਥਾਂ ਥਾਂ ਬੋਰਡ ਲੱਗੇ ਹੋਏ ਆ ਵੀ ਹਾਥੀ ਦਾ ਉਰੇ ਬਹੁਤ।
ਦੇਹਰਾਦੂਨ ਰੋਡ ਤੇ 30-35 ਕਿਲੋਮੀਟਰ ਆ।
ਹਾਂ,
ਰੋਡ ਜਮਾਂ ਹੀ ਸਾਫ਼ ਐਨ, ਸੜਕਾਂ ਐਨ ਵਧੀਆ।
ਸਾਡੀ ਹੁਣ ਜਿਹੜੀ ਅਗਲੀ ਸਟੇ ਹੋਊਗੀ ਉਹ ਦੇਹਰਾਦੂਨ ਹੋਊਗੀ, ਦੇਹਰਾਦੂਨ ਜਾ ਕੇ ਰੁਕਦੇ।
ਦੇਹਰਾਦੂਨ ਜਾ ਕੇ ਰੁਕਦੇ।
ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਜੋ ਜੋ ਵੀ ਰਸਤੇ ਵਿੱਚ ਦਿਖਾਉਣ ਯੋਗ ਹੋਈ ਚੀਜ਼, ਜਾਣਕਾਰੀ ਜਿੰਨੀ ਵੀ ਮਿਲੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਜੀ।
ਆਇਆ ਜੋ ਜੋ ਜਾਣਕਾਰੀ ਸਾਨੂੰ ਮਿਲਦੀ ਗਈ ਰਸਤੇ ਦੀ ਉਹ ਵੀ ਤੁਹਾਨੂੰ ਦੱਸ।
ਦੇਹਰਾਦੂਨ ਦੇ ਬਾਹਰ ਆ ਗਏ ਜੀ ਅਸੀਂ। ਸ਼ੇਰਪੁਰ ਪਿੰਡ ਹੈ ਇਹ ਦੇਹਰਾਦੂਨ ਦਾ। ਢਾਬੇ ਤੇ ਲੰਗਰ ਪਾਣੀ ਛਕ ਕੇ ਹਟੇ ਆ। ਮੀਂਹ ਨੇ ਕਰਤੇ ਥੋੜੇ ਜਿਹੇ ਗਿੱਲੇ। ਮਿਲਾਉਂਦੇ ਆ ਮੁੰਡਿਆਂ ਨੂੰ, ਕਿਆ ਵਿਚਾਰ ਹੈ ਇਹਨਾਂ ਦੇ, ਪੁੱਛੋ ਇੱਕ ਵਾਰ। ਹਾਂਜੀ, ਕਿਵੇਂ ਆ?
ਵਧੀਆ ਵਧੀਆ,
ਐਨਰਜੀ ਫੁੱਲ ਆ ਹੁਣ?
ਫੁੱਲ ਐਨਰਜੀ ਹੈ।
ਮੀਂਹ ਨੇ ਮਾੜਾ ਜਿਹਾ ਕੰਮ ਖਰਾਬ ਕਰਤਾ ਤਾ।
ਪੰਜਾਬੀ ਵੀਰ ਦਾ ਢਾਬਾ ਮਿਲ ਗਿਆ ਉਰੇ ਆਪਾਂ ਨੂੰ ਸ਼ੇਰਪੁਰ ਦੇਹਰਾਦੂਨ ਚ।
ਹਾਂ,
ਇੱਥੇ ਆਪਾਂ ਨੇ ਪਰੌਂਠੇ ਪਰੌਂਠੇ ਖਾ ਲਏ, ਚੱਲਦੇ ਹਾਂ ਹੁਣ ਗਾਹਾਂ ਨੂੰ।
ਖਾਣਾ ਪਾਣੀ ਇੱਕ ਨੰਬਰ ਆ ਬਾਈ ਬਾਈਆਂ ਦਾ।
ਬਹੁਤ ਬਹੁਤ ਵਧੀਆ ਤਾ, ਸਾਫ਼ ਸਫਾਈ ਐਨ ਪੰਜਾਬੀ ਵਾਲਾ।
ਪੰਜਾਬੀ, ਪਿਓਰ ਪੰਜਾਬੀ ਆ, ਮਤਲਬ ਐ ਨਹੀਂ ਹੈਗਾ ਵੀ ਕਿਸੇ ਨੇ ਪੰਜਾਬੀ ਨਾਂ ਨਾਲ ਖੋਲਿਆ ਹੋਇਆ, ਪੰਜਾਬੀ ਬੰਦੇ ਆ।
ਹਾਂਜੀ
ਹਾਂਜੀ, ਪਹੁੰਚ ਗਏ।
ਹਾਂਜੀ ਹਾਂਜੀ, ਪਹੁੰਚ ਗਏ ਜੀ, ਐਨ ਠੀਕ ਠਾਕ ਹੋ ਗਈ ਯਾਤਰਾ ਆਪਣੀ।
ਹਾਂਜੀ ਹਾਂਜੀ, ਪਹੁੰਚ ਗਏ ਜੀ ਆਪਾਂ।
ਯਾਤਰਾ ਬੜੀ ਵਧੀਆ ਹੋ ਗਈ ਆਪਣੀ।
ਹਾਂ, ਯਾਤਰਾ ਵਧੀਆ ਹੋ ਗਈ। ਆਪਾਂ ਪਿੰਡ ਚੱਕਲਾਂ ਵਿੱਚ ਪਹੁੰਚ ਗਏ
ਠੀਕ ਹੈ। ਬਾਕੀ ਆ ਗਗਨਦੀਪ ਸਿੰਘ,
ਤੇ ਆਪਣਾ ਦੋਸਤ ਆ ਗਗਨਦੀਪ ਝੂੜ ਮਾਜਰੇ ਤੇ, ਤੇ ਇਹ ਵੀ ਇਹਦਾ ਵੀ ਮੋਟਰਸਾਈਕਲ ਪਹੁੰਚ ਗਿਆ।
ਹਾਂ ਇਹ ਸਾਡਾ ਸਾਥੀ।
ਇਹਨੇ ਵੀ ਲੈਣ ਆਏ ਤੇ ਇਹਦਾ ਭਾਈ ਇਹ ਕਹਿੰਦਾ ਮੈਂ ਆਪੇ ਆ ਜਾਣਾ, ਮੋਟਰਸਾਈਕਲ ਛੱਡ ਕੇ ਚਲੇ ਗਿਆ ਉਹ।
ਹਾਂ ਭਾਈ, ਇਹਦਾ ਸੰਗ ਗਿਆ ਵੀਡੀਓ ਚ ਆਉਣ ਤੇ।
ਭਾਈ ਦਾ ਸੰਗ ਦਾ ਹਲੇ ਵੀਡੀਓ ਚ ਆਉਣ ਤੇ।
ਹਾਂ
ਬਾਕੀ ਆਪਾਂ ਬਹੁਤ ਵਧੀਆ ਟਾਈਮ ਨਾਲ ਪਹੁੰਚ ਗਏ, 6:30 ਦਾ ਟਾਈਮ ਹੋ ਗਿਆ।
ਤੇ ਯਾਤਰਾ ਸਾਰੀ ਠੀਕ ਠਾਕ ਹੋ ਗਈ। ਉਰੇ ਤਾਂ ਆਪਣੇ ਮੌਸਮ ਠੀਕ ਹੈ, ਉੱਥੇ ਤਾਂ ਬਹੁਤ ਰੁਕ ਰੁਕ ਬਾਰਿਸ਼ ਹੋ ਰਹੀ ਹੈ ਬਹੁਤ,
ਹਾਂ,
ਠੰਡ, ਮੌਸਮ, ਟੈਂਪਰੇਚਰ ਦਾ ਵੀ ਬਹੁਤ ਫਰਕ ਆ।
ਮੌਸਮ ਵੀ ਬਹੁਤ ਠੰਡਾ ਹੈ।
ਮੀਂਹ
ਵਧੀਆ। ਤੇ ਆਪਣੀ ਜਿਹੜੀ ਯਾਤਰਾ ਸੀ ਥੋੜੀ ਜਿਹੀ ਲੰਬੀ ਸੀ, ਮੌਸਮ ਦੇ ਆਪਾਂ ਨੇ ਅਧੀਨ ਛੋਟੀ ਕਰ ਲਈ।
ਲੰਬੀ ਦੀ।
ਉਹ ਆਪਾਂ ਸਸਪੈਂਸ ਰੱਖेंगे ਜਿਹੜਾ ਆਪਣੇ ਕੋਲ ਹੋਰ ਇੱਕ ਪਾਸੇ ਜਾਣ ਦਾ, ਉਹ ਤਾਂ ਉਹ
ਉਹ
ਹੋਰ ਟੂਰ
ਲਗਭਗ 20-25 ਦਿਨ ਤੱਕ ਦੁਬਾਰਾ ਟੂਰ ਕਰਾਂਗੇ।
ਮੌਸਮ ਸਾਫ ਹੁੰਦੀ ਸਾਰ।
ਮਹੀਨੇ ਤੱਕ ਆਪਾਂ
ਮੌਸਮ ਸਾਫ਼ ਹੁੰਦੀ ਆ, ਉਹ ਵੀ ਪਹਾੜੀ ਰਸਤੇ ਦਾ ਹੀ ਟੂਰ ਆ ਆਪਣਾ।
ਹਾਂ ਹਾਂ
ਉਹ ਆਪਾਂ ਨੇ ਤਾਂ ਹਾਲੇ ਬੰਦ ਕਰ ਲਿਆ ਕਿਉਂਕਿ ਬਾਰਿਸ਼ ਹੁੰਦੀ ਆ, ਪਹਾੜ ਪਹੂੜ ਗਿਰਨ ਦਾ ਖਤਰਾ ਰਹਿੰਦਾ।
ਹਾਂ,
4-5 ਦਿਨ ਆਪਾਂ ਇਹ ਨਹੀਂ ਹੋਰ ਲਾ ਕੇ ਆਉਣੇ ਤੇ 10 ਦਿਨ ਘੱਟੋ ਘੱਟ।
ਹਾਂ ਹਾਂ, ਤੇ ਬਾਕੀ ਗਗਨਦੀਪ ਨੂੰ ਵੀ ਕਹਿਣਾ ਵੀ ਆਵੇ ਜ਼ਰੂਰ ਸਾਡੇ ਨਾਲ ਯਾਤਰਾ ਤੇ ਜਾਵੇ, ਵਧੀਆ ਤਾਲਮੇਲ ਚ ਆਪਣੇ ਨੇ ਇਹਨੇ ਯਾਤਰਾ ਕਰੀ ਆ, ਕੋਈ ਇਹੀ ਗੱਲ ਨਹੀਂ।
ਲੱਗ ਜਾਣੇ ਤੇ। ਚੱਲ ਕੋਈ ਨਹੀਂ, ਅਗਲੀ ਵਾਰ ਸਹੀ। ਹਾਂ ਹਾਂ,
ਨਾਲੇ ਸਾਥ ਹੋਣਾ ਵਧੀਆ
ਨਾ ਵਧੀਆ,
ਬਾਕੀ ਕੋਈ ਗਲਤੀ ਗੁਲਤੀ ਹੋ ਗਈ ਹੋਵੇ ਬਲੌਗ ਪਾਉਂਦੇ ਮਾਫ ਕਰਿਓ, ਅਸੀਂ ਨਵੇਂ ਹੀ ਆ ਹਾਲੇ ਬਲੌਗ ਬਣਾਉਣ ਲੱਗੇ।
ਜ਼ਰੂਰੀ ਹੈ।
ਅਣਜਾਣ ਬੰਦੇ ਆ ਭਾਈ ਹਲੇ।
ਹਾਂ, ਹਾਲੇ ਇੰਨਾ ਸਾਨੂੰ ਵੀ ਬਲੌਗ ਬਣਾਉਣ ਦਾ ਪਤਾ ਨਹੀਂ।
ਸਪੋਰਟ ਬਾਕੀ ਤੁਸੀਂ ਉਹ ਕਰਨੀ ਆ।
ਠੀਕ ਹੈ।
ਹਾਂ, ਬਾਕੀ ਸਪੋਰਟ ਸਾਰਿਆਂ ਨੇ ਕਰਨੀ ਆ ਤੁਸੀਂ।